ਲਓ ਜੀ, ਲਓ ਜੀ,
ਹਾਂਜੀ, ਇਹ ਹੈ।
ਲਓ ਜੀ। ਥਣ ਚੈੱਕ ਕਰ ਸਕਦੇ ਭਰਾ, ਫੇਸ ਚੈੱਕ ਕਰ ਸਕਦੇ। ਲਓ ਜੀ, ਝੋਟੀ ਚੰਗੀ ਪਲੀ ਪਲੋਸੀ ਆ। ਚੱਲ ਭਰਾ ਚੱਲ ਚੱਲ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਸੂਈ ਵੀ ਝੋਟੀ, ਠੀਕ ਹੈ ਜੀ, ਤੇ ਇੱਕ ਹੈਗੀ ਹੈ ਗੱਭਣ, ਬੱਚਾ ਆਸੇ ਮਗਰ ਹੈਗਾ ਕੱਟਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਰ ਜੀ ਨਵੇਂ ਬਾਈ ਜੀ ਤੇ।
ਠੀਕ ਹੈ ਜੀ। ਨਾਮ?
ਨਾਮ ਲੱਭੀ ਹੈ ਜੀ।
ਪਿੰਡ?
ਪਿੰਡ ਝਾਰਾ ਜੀ, ਬਰਨਾਲਾ ਜੀ।
ਜ਼ਿਲ੍ਹਾ? ਝੋਟੀ ਜਾਣਕਾਰੀ ਦਿਓ ਬਾਈ, ਕਿਵੇਂ ਸੂਏ ਸੂਣਾ ਨੇ?
ਇਹਦੇ ਦੂਜੇ ਸੂਏ ਸੂਣਾ ਜੀ।
ਪਿਛਲੇ ਸੂਏ ਦਾ ਦੁੱਧ ਦਾ ਪਤਾ?
ਦਸ ਦਿਨ ਲੈਂਦੇ ਆ ਜੀ।
ਦਸ ਕਹਿੰਦੇ ਆ?
ਹਾਂ, ਉਹ ਠੰਡੀ ਸੀ ਯਾਰ।
ਠੀਕ ਆ, ਕੋਈ ਗੱਲ ਨੀ, ਕੋਈ ਮਾੜਾ ਜਿਹਾ ਕਰ ਦਿਆਂਗੇ।
ਐਵੇਂ ਤੋਂ ਲੈਂਦੀ ਹੈ। ਹੂੰ ਹੂੰ
ਲਓ ਜੀ, ਲਾਉਣ ਲੱਗੀ। ਕਿੰਨੇ ਦਿਨ ਰਹਿ ਗਏ ਬਾਈ ਇਹਦੇ?
ਇਹਦੇ ਤਿੰਨ ਦਿਨ ਪੂਰੇ ਆ ਜੀ।
ਤਿੰਨ ਤਰੀਕ ਨੂੰ। ਅੱਜ ਕਿੰਨੀ ਹੋ ਗਈ?
ਅੱਜ ਨਾ ਨਾ ਹੋ ਜੀ।
ਇੱਕ ਠੀਕ ਆ, ਤੇ ਦੋ ਚਾਰ ਦਿਨ ਲੈ ਗਏ।
ਹਾਂ, ਚਾਰ ਪੰਜ ਦਿਨ ਲੈਂਦੀ ਹੈ ਜੀ।
ਠੀਕ ਆ, ਲੱਭੀ ਤੋਰ ਦੇ ਨੂੰ ਬਈ ਯਾਰ।
ਹੂੰ
ਲਓ ਜੀ, ਤੋਰਾ ਤੋਰਾ ਤੁਹਾਨੂੰ ਦਿਖਾਉਣੇ ਕਰਮਾਂ ਵਾਲੀ ਝੋਟੀ। ਠੀਕ ਹੈ ਜੀ, ਲਾਉਣ ਲੱਗੀ ਕਰਮਾਂ ਵਾਲੀ। ਤਿੰਨ ਤਰੀਕ ਨੂੰ ਦਿਨ ਪੂਰੇ, ਇੱਕ ਦੋ ਦਿਨ ਉੱਪਰ ਦੀ ਵੀ ਲੈ ਸਕਦੀ ਹੈ ਹਨਾ।
ਹਾਂ, ਲੈ ਜੂ ਚਾਰ ਪੰਜ ਦਿਨ ਜੀ।
ਹਾਂ, ਲਓ ਜੀ, ਪਿੱਠ ਪੁੜਾ ਤੇ ਤੋਰਾ ਤੇ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ ਖੁਦ। ਲਓ ਜੀ, ਲਓ ਜੀ,
ਹਾਂਜੀ, ਇਹ ਹੈ।
ਲਓ ਜੀ। ਥਣ ਚੈੱਕ ਕਰ ਸਕਦੇ ਭਰਾ, ਫੇਸ ਚੈੱਕ ਕਰ ਸਕਦੇ। ਲਓ ਜੀ, ਝੋਟੀ ਚੰਗੀ ਪਲੀ ਪਲੋਸੀ ਆ। ਚੱਲ ਭਰਾ ਚੱਲ ਚੱਲ। ਲਓ ਜੀ, ਬੰਦ ਜੀ ਬੰਦ। ਲਓ ਜੀ, ਕੈਮਰੇ ਤੋਂ ਮਾੜਾ ਮੋਟਾ ਡਰਦੀ ਆ, ਥਣ ਚੈੱਕ ਕਰ ਸਕਦੇ ਤੇ ਲਓ ਜੀ, ਸਿੰਗੀ ਸੁੰਗੀ ਚੈੱਕ ਕਰ ਸਕਦੇ। ਲੱਭੀ ਬਾਈ ਇਹਦਾ ਰੇਟ
ਰੇਟ ਇਹਦਾ ਜੀ ਸਤਾਸੀ ਹੈ ਜੀ।
ਦੇਣੀ ਕਿੰਨੇ ਦੀ ਆ?
ਆ ਪਚਾਸੀ ਦੀ ਦੇਣਾ ਜੀ ਆਪਾਂ।
ਪਚਾਸੀ ਦੇ ਦੇਗਾ?
ਹਾਂਜੀ।
ਹੋਰ ਮਾਨਤਾਨ?
ਬਸ ਜੀ, ਇਹਦੇ ਕੋਲ ਸੌ ਨੱਬੇ ਹੀ ਹੋ।
ਛੋੜ ਛੱਪੇ ਹੋ।
ਹਾਂ, ਪੰਜ ਚਾਰ ਸੌ ਬਾਰਾਂ ਨਹੀਂ ਜੀ।
ਠੀਕ ਆ, ਲਓ ਜੀ, ਚੈੱਕ ਕਰਨਾ, ਚੰਗਾ ਕੱਦ ਬੈਡਾ।
ਹਾਂ,
ਰੇਟ ਬਾਈ ਨੇ ਮੰਗਿਆ ਸਤਾਸੀ ਤੇ ਦੇਣੀ ਬਾਈ ਕਹਿੰਦਾ ਪਚਾਸੀ, ਮਾੜਾ ਮੋਟਾ ਕਹਿੰਦਾ ਮਾਨ ਤਾਨ ਹੋ ਜੂ ਭਰਾ। ਠੀਕ ਹੈ ਜੀ, ਠੀਕ ਹੈ ਵੀਰੇ। ਹਾਂਜੀ, ਅਗਲੀ ਦੀ ਦੱਸੋ ਜਾਣਕਾਰੀ ਵੀਰੇ।
ਇਹ ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ ਸੂਈ ਵੀ ਹੈ।
ਹਾਂ ਹਾਂ।
ਕੋਈ ਗੱਲ ਨੀ, ਕੋਈ ਗੱਲ ਨੀ, ਆ ਜੂਗੀ। ਲਓ ਜੀ, ਦੁੱਧ ਵੀਰੇ ਕਿੰਨਾ ਹੈ?
ਦੁੱਧ ਵੀ ਸੱਤ ਆ ਜੀ ਹਲੇ।
ਸੱਤ ਲੀਟਰ ਦੁੱਧ ਹੈਗਾ।
ਹੂੰ।
ਤੇ ਬੱਚਾ ਕੀ ਇਹਦਾ?
ਬੱਚਾ ਜੀ ਹੁਣ ਅਮਰ।
ਅੱਛਾ, ਕਿੰਨੇ ਕੁ ਟਾਈਮ ਦੀ ਵੀਰੇ ਸੂਈ ਨੂੰ?
ਇਹਨੂੰ ਹੋ ਜੇ ਬਈ ਸਹੀ ਅੱਜ ਮਹੀਨਾ।
ਹੈ ਜੀ, ਮਹੀਨਾ ਹੋ ਗਿਆ।
ਹਾਂ ਵੀਰੇ।
ਠੀਕ ਆ। ਅੱਛਾ, ਦੋ ਡੰਗ ਚੋਲੇ ਵੀਰੇ?
ਹਾਂ ਵੀਰੇ।
ਤੇ ਰੇਟ ਲੱਭੀ ਪਹਿਲੇ ਹੀ ਦੱਸ ਦੇਦਾ ਵੀ।
ਇਹਦਾ ਪਝੱਤਰ ਆ ਵੀਰੇ।
ਪਝੱਤਰ। ਤੋਰ ਦੋ।
ਹਾਂ।
ਲਓ ਜੀ, ਸਿੰਗੀ ਸੁੰਗੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ, ਥੋੜਾ ਜਿਹਾ ਫੋਨ ਤੋਂ ਚੱਲ ਜਾਂਦੇ ਆ ਜਾਨਵਰ।
ਦੰਦ ਦੀ ਹੈ ਜੀ।
ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਬਾਈ ਲੱਭੀ ਕਹਿੰਦਾ ਦੋ ਰੰਗ ਚੋ ਕੇ ਤਸੱਲੀ ਕਰਕੇ ਲਿਜਾ ਲੈ ਭਰਾ। ਮਗਰ ਹੈਗਾ ਕੱਟਾ, ਮਹੀਨੇ ਦੀ ਸੂਈ ਵੀ ਆ।
ਹਾਂਜੀ।
ਲਓ ਜੀ, ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਠੀਕ ਹੈ ਜੀ। ਪਿੰਡ ਝਾਲ ਵਾਲੇ ਕੋਠੇ, ਭਗਤਪੁਰਾ ਵੀ ਕਹਿੰਦੇ ਆ, ਠੀਕ ਹੈ ਜੀ, ਤੇ ਝਾਲ ਵਾਲੇ ਕੋਠੇ ਵੀ ਕਹਿੰਦੇ ਆ। ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਨੇੜੇ ਪੱਖੋਂ ਕੈਂਚੀਆਂ। ਠੀਕ ਹੈ ਜੀ, ਪੱਖੋਂ ਕੈਂਚੀਆਂ ਦੋ ਕਿਲੋਮੀਟਰ ਇਹ ਪਿੰਡ ਆ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਦੋ ਮੱਝਾਂ ਬਾਈ ਕੋਲ, ਇੱਕ ਗੱਭਣ ਤੇ ਇੱਕ ਹੈਗੀ ਆ ਸੂਈ ਵੀ, ਠੀਕ ਹੈ ਨਾ। ਲੱਭੀ, ਕਿੰਨਾ ਦੱਸਿਆ ਸੀ ਮੁੱਲ ਤੂੰ ਇਹਦਾ?
ਇਹਦਾ ਜੀ ਪਝੱਤਰ।
ਹਾਂ, ਤੇ ਦੇਣੀ ਕਿੰਨੇ ਦੇ ਯਾਰ?
ਬਾ ਹਾਂ ਨਾ ਇਹ ਬਹੱਤਰ ਦੀ ਦੇ ਦਾਂਗੇ।
ਹਾਂ ਨਾ ਬਾਈ ਕਹਿੰਦਾ ਬਹੱਤਰ ਹਜ਼ਾਰ ਦੀ ਦੇ ਦਾਂਗੇ, ਠੀਕ ਹੈ ਨਾ।
ਸੱਤਰ ਵਾਲਾ ਦਾ ਫੋਨ ਵੀ ਨਾ ਲਾਵੇ ਆਪਾਂ ਨੂੰ, ਬਹੱਤਰ ਦੀ ਦੇਣੀ ਆ, ਹਾਂ ਨਾ।
ਠੀਕ ਠੀਕ ਆ। ਸੱਤਰ ਵਾਲਾ ਦਾ ਭਰਾ ਬਾਈ ਕਹਿੰਦਾ ਫੋਨ ਵੀ ਨਾ ਲਾਓ ਹਨਾ, ਤੇ ਬਹੱਤਰ ਹਜ਼ਾਰ ਦੀ ਦੇਣੀ ਆ। ਠੀਕ ਆ ਜੀ। ਹੋਰ ਮ- ਇਹਦੇ ਚੋਂ ਗੁੰਜਾਇਸ਼ ਮਾੜੀ ਮੋਟੀ
ਪੰਜ ਹਜ਼ਾਰ ਰੁਪਇਆ ਹੋਰ ਦੇ, ਪੂਰੇ ਸਤਾਸੀ ਦੀ ਦੇ ਦਾਂਗੇ।
ਕਰ ਦਾਂਗੇ ਬਾਈ ਕਹਿੰਦਾ ਹਜ਼ਾਰ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ, ਵੀਰਾਂ ਦਾ ਤਹਿ ਦਿਲੋਂ ਧੰਨਵਾਦ ਵੀਡੀਓ ਦੇਖਣ ਲਈ। Okay, bye.